Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਪਿੰਡ ਰਿਖਿਆ ਦੇ ਰਹਿਣ ਵਾਲਾ ਹਰਮਨਜੋਤ ਸਿੰਘ ਅਤੇ ਉਸ ਦੇ ਪਿਤਾ ਬਿਕਰਮਜੀਤ ਸਿੰਘ ਦਾ ਕਹਿਣਾ ਹੈ ਕਿ ਘਰ ਦੇ ਹਾਲਾਤ ਚੰਗੇ ਹੋਣ ਇਹ ਸੁਪਨਾ ਲੈ ਕੇ ਹਰਮਨ ਨੂੰ ਬੀਤੀ ਅਕਤੂਬਰ ਦੇ ਮਹੀਨੇ ਵਿਦੇਸ਼ ਇਟਲੀ ਵਰਕ ਪਰਮਿਟ ਤੇ ਭੇਜਿਆ ਸੀ, ਲੇਕਿਨ ਉੱਥੇ ਜਿਸ ਕੰਪਨੀ 'ਚ ਉਹ ਕੰਮ ਕਰਨ ਗਿਆ, ਉਸ ਦੇ ਮਾਲਕ ਨੇ ਪੇਪਰ ਨਹੀਂ ਦਾਖਲ ਕਰਵਾਏ ਅਤੇ ਉੱਥੇ ਕੰਮ ਨਹੀਂ ਮਿਲਿਆ ਅਤੇ ਉੱਥੋਂ ਹਰਮਨਜੋਤ ਸਪੇਨ ਚਲਾ ਗਿਆ ਅਤੇ ਉੱਥੇ ਵੀ ਰੋਜ਼ਗਾਰ ਨਹੀਂ ਮਿਲਿਆ ਤਾਂ ਉੱਥੇ ਕਿਸੇ ਏਜੰਟ ਨਾਲ ਗੱਲਬਾਤ ਹੋਈ, ਉਸ ਨੇ ਅਮਰੀਕਾ ਸਹੀ ਢੰਗ ਭੇਜਣ ਦਾ ਝਾਂਸਾ ਦਿੱਤਾ, ਲੇਕਿਨ ਉਸ ਵੱਲੋਂ ਜੰਗਲ ਦੇ ਰਸਤੇ ਅਤੇ ਡੋਂਕੀ ਰੂਟ ਰਾਹੀਂ ਬਾਰਡਰ ਕਰਾਸ ਕਰਵਾਇਆ ਗਿਆ ਅਤੇ ਅਖੀਰ ਤੇ ਜੋ ਪੈਸੇ ਤਹਿ ਸਨ ਉਸ ਤੋਂ ਵੀ ਵੱਧ ਪੈਸੇ ਲਾਏ ਅਤੇ ਪਿਓ ਪੁੱਤ ਦੱਸਦੇ ਹਨ ਕਿ ਉਹਨਾਂ ਵੱਲੋਂ 40 ਲੱਖ ਰੁਪਏ ਟਰੈਵਲ ਏਜੰਟਾਂ ਨੂੰ ਦਿੱਤੇ ਹਨ ਅਤੇ ਉਹ ਪੈਸੇ ਵੀ ਜੋ ਕੋਲ ਜ਼ਮੀਨ ਅਤੇ ਘਰ ਹੈ ਉਹ ਗਹਿਣੇ ਰੱਖ ਕੇ ਦਿੱਤੇ ਸਨ, ਲੇਕਿਨ ਹੁਣ ਤਾਂ ਪੈਸੇ ਵੀ ਗਏ ਅਤੇ ਜੋ ਕੁਝ ਸੋਚਿਆ ਸੀ ਉਹ ਵੀ ਉਲਟ ਹੋ ਗਿਆ। ਇਸ ਦੇ ਨਾਲ ਹੀ ਹਰਮਨਜੋਤ ਦੱਸਦਾ ਹੈ ਕਿ ਜਦ ਭਾਰਤ ਲਈ ਉਹਨਾਂ ਨੂੰ ਜਹਾਜ਼ 'ਚ ਬਿਠਾਇਆ ਗਿਆ ਤਾਂ ਉਦੋਂ ਸਾਰਿਆਂ ਨੂੰ ਹੱਥਕੜੀ ਪੈਰ ਵੀ ਬਣੇ ਸਨ ਅਤੇ ਜੋ ਸਿੱਖ ਨੌਜਵਾਨ ਸਨ ਉਹ ਸਾਰੇ ਹੀ ਨੰਗੇ ਸਿਰ ਸਨ ਅਤੇ ਜਦ ਉਹ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੇ ਤਾਂ ਉਹਨਾਂ ਨੂੰ ਉੱਥੇ ਪਰਨੇ ਸਿਰ ਤੇ ਬੰਨ੍ਹਣ ਲਈ ਮਿਲੇ। ਪਿਓ ਪੁੱਤ ਭਾਵੁਕ ਹੁੰਦੇ ਦੱਸਦੇ ਹਨ ਕਿ ਘਰ ਦੇ ਹਾਲਾਤ ਬਹੁਤ ਮਾੜੇ ਹਨ, ਦਾਦੀ ਵੀ ਬਿਮਾਰ ਹੈ, ਕਿਡਨੀ ਦੀ ਸਮੱਸਿਆ ਹੈ, ਉਸ ਦੇ ਇਲਾਜ ਦਾ ਵੀ ਵੱਡਾ ਖਰਚ ਹੈ ਅਤੇ ਉਹ ਸਰਕਾਰ ਕੋਲੋਂ ਅਪੀਲ ਕਰ ਰਹੇ ਹਨ ਕਿ ਉਹਨਾਂ ਦਾ ਕੁਝ ਸੋਚਿਆ ਜਾਵੇ। ਬਟਾਲਾ ਤੋਂ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
30 ਤਰੀਕ ਨੂੰ ਤੇਜੋਆਣਾ ਬਾਰਡਰ ਕ੍ਰੋਸ ਕੀਤਾ ਸੀ ਅਮਰੀਕਾ ਤੇ ਮੈਂ ਇੱਥੋਂ ਭਾਈ ਗਿਆ ਇਟਲੀ 9 ਅਕਤੂਬਰ ਨੂੰ ਤੇ ਉਸ ਤੋਂ ਬਾਅਦ ਮੇਰੀ ਸਪੇਨ ਤੋਂ, ਮਤਲਬ ਇਟਲੀ ਤੋਂ ਗੱਲ ਹੋਈ, ਇਟਲੀ ਤੋਂ ਗੱਲ ਹੋਈ ਏਜੰਟ ਨਾਲ, ਸਪੇਨ ਆ ਗਿਆ ਮੈਂ। ਅਕਤੂਬਰ ਨਵੰਬਰ ਰਿਹਾ ਇਟਲੀ ਤੇ ਦਸੰਬਰ ਦੇ ਵਿੱਚ ਆ ਗਿਆ ਮੈਂ ਸਪੇਨ। 18 ਜਨਵਰੀ ਉੱਥੇ ਚੜ੍ਹਿਆ, ਮੇਰਾ ਰੂਟ ਹੀ ਭਾਈ ਤੇ ਮੈਂ ਸਪੇਨ ਤੋਂ ਗਿਆ ਫਿਰ ਸਲਵਾਡੋਰ, ਸਲਵਾਡੋਰ ਤੋਂ ਫਿਰ ਭਾਈ ਮੈਂ ਗਿਆ ਗੁਆਟਾਮਾਲਾ, ਗੁਆਟਾਮਾਲਾ ਤੋਂ ਗਿਆ ਭਾਈ ਮੈਂ ਕੈਨਕਨ ਸਿਟੀ।
ਤੇ ਫਿਰ
ਤੋਂ ਬਾਅਦ ਭਾਈ ਮੈਂ ਸਲਵਾਡੋਰ ਤੋਂ ਬਾਅਦ 'ਚ ਗਿਆ ਇੱਥੇ ਗੁਆਟਾਮਾਲਾ ਟੈਕਸੀ ਤੇ, ਤੇ ਗੁਆਟਾਮਾਲਾ ਤੋਂ ਗਿਆ ਮੈਂ ਗੁਆਟਾਮਾਲਾ ਤੋਂ ਗਿਆ ਕੈਨਕਨ, ਕੈਨਕਨ ਤੋਂ ਗਿਆ ਫਿਰ ਮੈਕਸੀਕੋ ਤੇ ਮੈਕਸੀਕੋ ਤੋਂ ਭਾਈ ਮੇਰਾ ਤੇਜੋਆਣਾ ਰੂਟ ਸੀ ਤੇ ਉਹ ਮੈਨੂੰ ਟਪਾ ਕੇ ਉਹਨਾਂ ਨੇ 30 ਤਰੀਕ ਨੂੰ ਕ੍ਰੋਸਿੰਗ ਕਰਵਾਤੀ ਮੇਰੀ ਤੇ 30 ਤਰੀਕ ਨੂੰ ਮੈਨੂੰ ਬਾਰਡਰ ਟਪਾ ਤਾ।
30 ਜਨਵਰੀ।
ਹਾਂਜੀ, 30 ਤਰੀਕ ਨੂੰ, ਹਾਂਜੀ, 1 ਵਜੇ ਰਾਤ ਨੂੰ। ਤੇ 20 ਕੁ ਦਿਨ ਭਾਈ ਮੇਰੇ ਕੈਂਪ 'ਚ ਲੱਗ ਗਏ। ਮਤਲਬ ਭਾਈ ਜਦੋਂ ਘਾਟਾਮਾਲਾ ਜੰਗਲ ਦੇ ਵਿੱਚ ਜਦੋਂ ਖੜਿਆ, ਉਦੋਂ ਮਤਲਬ ਡਰ ਲੱਗਾ, ਇਕੱਲਾ ਸੀ ਨਾ ਮੈਂ, ਜਦੋਂ ਮੈਨੂੰ ਇਕੱਲੇ ਨੂੰ ਲਵਾਈ ਡੌਂਕੀ ਇਹਨਾਂ ਨੇ, ਮੈਂ ਇਕੱਲਾ ਹੀ, ਨਾਲ ਨਹੀਂ ਕੋਈ ਹੈਗਾ ਮੇਰੇ, ਤੇ ਉੱਥੋਂ ਮੈਨੂੰ ਡਰ ਜਿਹਾ ਮਤਲਬ ਉੱਥੋਂ ਸਲਵਾਡੋਰ ਤੋਂ ਮੈਨੂੰ ਡਾਕਟਰ ਨੇ ਪਿਕ ਕੀਤਾ ਜਿਹਨੇ ਮੈਨੂੰ ਘਾਟਾਮਾਲਾ ਛੱਡਿਆ ਸੀ।
ਜਿਹੜੇ ਉਹ
ਬਾਅਦ 'ਚ ਮੈਨੂੰ ਜੰਗਲ ਦੇ ਵਿੱਚ ਜਿੱਦਾਂ ਮੋਟਰਸਾਈਕਲ ਤੇ ਹੋ ਗਿਆ, ਫਿਰ ਗਾੜੀ ਪਿੱਕੇ ਸੀ ਜਿਹੜੇ ਮਤਲਬ 4x4 ਜਿਹੜੇ ਕੱਢਦੇ ਆ।
ਉਸ ਟਾਈਮ ਉੱਥੋਂ
ਉਹ ਤੋਂ ਭਾਈ ਮੈਂ 30 ਤਰੀਕ ਨੂੰ ਜਦੋਂ ਕੰਧ ਟੱਪਿਆ, ਅੱਗੇ ਪੁਲਿਸ ਦਾ ਮੋਟਰਸਾਈਕਲ ਸੀ ਮਤਲਬ, ਉਹਨਾਂ ਨੇ ਮੈਨੂੰ ਪਿੱਛੇ ਬਿਠਾਇਆ ਤੇ ਅੱਗੇ ਥੋੜ੍ਹੀ ਜਿਹੀ ਲੈ ਗਏ ਤੇ ਉੱਥੇ ਉਹਨਾਂ ਨੇ ਫੋਨ ਕੀਤਾ ਬਾਰਡਰ ਪੈਟਰੋਲ ਨੂੰ, ਉੱਥੇ ਜਿਹੜੀ ਆਰਮੀ ਉੱਥੋਂ ਦੀ ਬਾਰਡਰ ਪੈਟਰੋਲ, ਉਹਨਾਂ ਨੇ ਭਾਈ ਗੱਡੀ ਆਈ, ਗੱਡੀ ਦੇ ਵਿੱਚ ਮੈਨੂੰ ਮਤਲਬ ਪਹਿਲਾਂ ਮੇਰੇ ਜੈਕਟ ਜੁਕਟ ਲਵਾਈ ਸਭ ਕੁਛ ਤੇ ਫਿਰ ਬੂਟਾਂ ਦੇ ਵਿੱਚ ਲੇਸ ਲੂਸ ਸਭ ਕੁਛ ਤਸਮੇ ਤੁਸਮੇ ਕਢਾ ਕਢੂ ਦਿੱਤੇ ਸਭ ਕੁਛ। ਅਤੇ ਉਸ ਤੋਂ ਬਾਅਦ ਭਾਅ ਜੀ ਮੈਨੂੰ ਗੱਡੀ ਲੈ ਗਈ ਆਣ ਕੇ, ਉਹਦੇ ਫਿੰਗਰ ਪ੍ਰਿੰਟ ਹੋਏ ਭਾਅ ਜੀ ਮੇਰੇ। ਫਿਰ ਮੈਨੂੰ ਕੈਂਪ ਦੇ ਵਿੱਚ ਲੈ ਗਏ, 20 ਕੁ ਦਿਨ ਰੱਖਿਆ ਉਹਨਾਂ ਨੇ ਕੈਂਪ ਦੇ ਵਿੱਚ। ਅਤੇ ਕੈਂਪ ਦੇ ਵਿੱਚ ਭਾਅ ਜੀ ਟੋਰਚਰ ਕਰਦੇ ਸੀ ਜਿੱਦਾਂ।
ਕਿੱਦਾਂ ਟੌਰਚਰ?
ਕੈਂਪ 'ਤੇ ਇਹ ਮਤਲਬ AC ਚੱਲਦਾ ਰਹਿੰਦਾ ਸੀ ਉੱਥੇ 24 ਘੰਟੇ ਭਾਅ ਜੀ। ਉੱਤੇ ਇੱਕ ਸਿਲਵਰ ਪੇਪਰ ਦੀ ਪੰਨੀ ਜਿਹੀ ਹੁੰਦੀ, ਉਹ ਮਤਲਬ ਉੱਤੇ ਲੈਣ ਦੇ ਦਿੰਦੇ ਸੀ। ਅਤੇ ਜਿੱਦਾਂ 6 ਵਜੇ ਸਵੇਰੇ ਟੋਰਚਰ ਕੀਤਾ, ਜਿੱਦਾਂ 6 ਵਜੇ ਸਵੇਰੇ ਉੱਠੇ, ਉਦੋਂ ਉਹਨਾਂ ਨੇ ਬੂਹਾ ਖੜਕਾਉਣਾ, ਉਦੋਂ ਮਤਲਬ ਫੂਡ ਆ ਜਾਣਾ ਖਾਣ ਨੂੰ, ਜਿੱਦਾਂ ਸੇਬ ਆਉਂਦਾ, ਇੱਕ ਲੇਸ ਅਤੇ ਇੱਕ ਚੌਲ ਅਤੇ ਵੀ ਨਾਲ ਬਿਸਕਿਟ।
ਹੂੰ
ਅਤੇ 6 ਵਜੇ ਤੋਂ ਬਾਅਦ ਭਾਅ ਜੀ ਫਿਰ 7 ਵਜੇ ਉਠਾ ਦੇਣਾ ਉਹਨਾਂ ਨੇ, 7, 7:30।
ਹੂੰ
7:30 ਤੋਂ ਬਾਅਦ ਫਿਰ ਇੱਕ ਘੰਟਾ ਰੈਸਟ ਦੇਣੀ, ਫਿਰ ਸਕੈਨਰ ਵਾਲੇ ਆ ਜਾਣੇ ਭਾਅ ਜੀ। ਇੱਦਾਂ ਇੱਦਾਂ ਮਤਲਬ ਟੋਰਚਰ ਕਰਦੇ ਸੀ ਉਹ।
ਹੂੰ
ਕਿਹਾ ਕਿ ਮਤਲਬ ਤੁਹਾਨੂੰ ਕੈਂਪ ਦੇ ਵਿੱਚ ਖੜ੍ਹਨਾ ਵਾ ਦੂਜਾ ਐਰੀਜ਼ੋਨਾ ਦੇ।
ਹੂੰ
ਅਸੀਂ ਭਾਅ ਜੀ ਚੱਲੇ ਗਏ, ਇਹਨਾਂ ਨੇ ਬੱਸਾਂ ਖੜ੍ਹੀਆਂ ਉੱਥੋਂ ਐਰੀਜ਼ੋਨਾ ਦੇ ਕੈਂਪ ਦੇ ਵਿੱਚ। ਉਹ ਇਹ ਬੱਸਾਂ ਉੱਥੇ ਕੈਂਪ ਦੇ ਵਿੱਚ ਨਹੀਂ ਖੜ੍ਹੀਆਂ, ਪਰ ਇਹਨਾਂ ਨੇ ਸਾਨੂੰ ਕਹਿ ਤਾ ਐਰੀਜ਼ੋਨਾ ਕੈਂਪ ਖੜ੍ਹਨਾ। ਉੱਥੇ ਭਾਈ ਆਰਮੀ ਆਪਣੀ ਲੈ ਕੇ, ਆਰਮੀ ਟਰੂਪਸ ਜਿੱਥੇ ਮਤਲਬ ਇਹਨਾਂ ਦੇ ਆਰਮੀ ਦੇ ਆਪਣੇ ਜਹਾਜ਼ ਸੀ।
ਹੂੰ
ਉੱਥੋਂ ਜਹਾਜ਼ ਤੋਂ ਭਾਅ ਜੀ ਬਾਅਦ 'ਚ ਇਹਨਾਂ ਨੇ ਸਾਨੂੰ ਉੱਥੋਂ ਚੜ੍ਹਾ ਤਾ ਉੱਥੋਂ ਭਾਅ ਜੀ ਤੇਜੋਆਣਾ ਤੋਂ। ਅਤੇ ਉਹ ਹੈਗੀ ਸਾਰੀ 35 ਘੰਟਿਆਂ ਦੀ ਫਲਾਈਟ ਸੀ ਭਾਅ ਜੀ ਟੋਟਲ।
ਹੂੰ।
12 ਘੰਟੇ ਰਹਿ ਕੇ ਕੇਤੇ ਆਈਲੈਂਡ 'ਤੇ ਰੁਕੀ, 12 ਘੰਟੇ ਕੇਤੇ, ਫਿਰ 7 ਘੰਟੇ ਉੱਥੋਂ ਬਾਅਦ ਚੱਲੀ, ਫਿਰ ਸਿੱਧੀ ਆਈ ਇੱਥੇ ਅੰਮ੍ਰਿਤਸਰ। ਸਾਨੂੰ ਮਤਲਬ ਹੱਥ ਕੜੀਆਂ ਲਾ ਤੀਆਂ ਸੀ ਭਾਈ ਨਾਲ ਲੱਤਾਂ ਨੂੰ ਲੁੱਤਾਂ ਨੂੰ ਸਭ ਕੁਛ, ਹੱਥਾਂ ਨੂੰ ਹੱਥ ਕੜੀਆਂ ਕੁੜੀਆਂ ਵਗੈਰਾ ਸਭ ਕੁਝ ਲੋਕ ਕਰਦੇ ਸੀ। ਟੋਰਚਰ ਵੀ ਮਤਲਬ ਕਰਦੇ, ਵਾਸ਼ਰੂਮ ਮਤਲਬ ਬਾਹਰ 'ਚੋਂ ਜਾਣ ਦਿੰਦੇ ਸੀ, ਹੋਰ ਮਤਲਬ ਫਰੁਸ਼ ਨਹੀਂ ਹੋਣ ਦਿੰਦੇ।
ਰੋਟੀ ਪਾਣੀ?
ਰੋਟੀ ਪਾਣੀ ਇਹੋ ਹੀ ਭਾਈ, ਸਮੋਸਾ ਜਾਂ ਇੱਕ ਪੈਕਟ ਜਿਹਾ ਸੀ, ਮਤਲਬ ਉਹਦੇ ਵਿੱਚ ਸਮੋਸਾ ਜਿਹਾ ਹੁੰਦਾ ਸੀ, ਉਹ ਇਕੱਲਾ ਦੇਈ ਜਾਂਦੇ ਸੀ।
ਉਹ ਮਤਲਬ 38 ਘੰਟੇ, 35 ਘੰਟੇ ਦੀ ਜਿਹੜੀ ਫਲਾਈਟ ਆ।
ਹਾਂਜੀ, 35 ਘੰਟੇ ਦੇ ਵਿੱਚ ਤਿੰਨ ਵਾਰ ਦਿੱਤਾ ਸੀ ਉਹ।
ਇੱਕ
ਦੇ ਨਾ ਮਤਲਬ ਜਿੱਦਾਂ ਉਹ ਇੰਗਲਿਸ਼ ਦੇ ਵਿੱਚ ਆਪ ਬੋਲਦੇ ਆ ਅਤੇ ਉਹ ਪਰਨੇ ਪੁਰਨੇ ਭਾਅ ਜੀ ਲਵਾ ਕੇ ਡਸਟਬੀਨ ਦੇ ਵਿੱਚ ਸੁੱਟ ਦਿੰਦੇ ਆ। ਉੱਥੋਂ ਨੰਗੇ ਸਿਰ ਹੀ ਆਏ ਭਾਅ ਜੀ।
ਜਿੰਨੇ ਵੀ ਮੁੰਡੇ ਸੀ ਸਰਦਾਰ?
ਹਾਂਜੀ, ਸਾਰੇ ਮੁੰਡੇ ਨੰਗੇ ਸਿਰ ਹੀ ਆਏ ਭਾਅ ਜੀ। ਦੇਣੀ ਭਾਅ ਜੀ ਲਵਾ ਦਿੰਦੇ ਉਸੇ ਵੇਲੇ ਜਦੋਂ ਕੈਂਪ ਦੇ ਅੰਦਰ ਐਂਟਰ ਹੋਣਾ ਨਾ, ਉਦੋਂ ਮਤਲਬ ਗਾਲਾਂ ਕੱਢਦੇ ਨਾਲੇ ਇੰਗਲਿਸ਼ ਦੇ ਵਿੱਚ ਅਤੇ ਨਾਲੇ ਪਰਨੇ ਪੁਰਨੇ ਲਵਾ ਕੇ ਡਸਟਬੀਨ ਦੇ ਵਿੱਚ ਸੁੱਟ ਦਿੰਦੇ ਆ, ਜਿਹਦੇ ਵਿੱਚ ਮਤਲਬ ਗਾਰਬੇਜ ਵਗੈਰਾ ਸਭ ਕੁਛ ਰੱਖਣ ਦਾ, ਫੂਡ ਫਾਡ ਵਗੈਰਾ ਜਿਹਦੇ 'ਚ ਵੇਸਟੇਜ ਹੁੰਦੀ ਫੂਡ ਦੀ, ਉਹਦੇ ਵਿੱਚ ਸਭ ਕੁਛ ਸਟਾ ਦਿੰਦੇ ਆ ਲਿਫਾਫੇ ਦੇ ਵਿੱਚ ਹੀ। ਮਤਲਬ ਸਿਰ 'ਤੇ ਕੁਛ ਕਵਰ ਕੁਵਰ ਨਹੀਂ, ਮਤਲਬ ਸਾਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਪਰਨੇ ਦਿੱਤੇ ਹੋਏ ਸਿਰ 'ਤੇ। ਰੋਟੀ ਪਾਣੀ ਉਹਨਾਂ ਨੇ ਮਤਲਬ ਸਾਨੂੰ ਵਧੀਆ ਦਿੱਤਾ, ਰੋਟੀ ਸੀ ਨਾਲ, ਦਾਲ ਸੀ, ਦਹੀਂ ਸੀ ਨਾਲ, ਰਸਗੁੱਲੇ ਸੀ, ਚਾਵਲ ਸੀ। ਉਹਨਾਂ ਨੇ ਵਧੀਆ ਸਾਡੀ ਮਤਲਬ ਮੈਡੀਕਲ ਫੈਸਿਲਿਟੀ ਵੀ ਸਾਨੂੰ ਦਿੱਤੀ ਭਾਅ ਜੀ ਉਹਨਾਂ ਨੇ ਸਭ ਕੁਛ ਸਾਨੂੰ ਵਧੀਆ ਸੀ।
ਉੱਦਾਂ ਉੱਥੋਂ ਨੰਗੇ ਸਿਰ ਹੀ ਆਏ ਜਿੰਨੇ ਵੀ ਮੁੰਡੇ ਸੀ ਸਰਦਾਰ?
ਉੱਥੋਂ ਨੰਗੇ ਸਿਰ ਹੀ ਆਏ ਭਾਅ ਜੀ। ਹਾਂਜੀ, ਸਾਰੇ ਮੁੰਡੇ ਨੰਗੇ ਸਿਰ ਹੀ ਆਏ ਭਾਅ ਜੀ। ਡਾਲਰ ਡੋਲਰ ਵੀ ਖੜ੍ਹੇ ਸੀ ਮੈਂ, $1500 ਸੀ ਅਤੇ 500 ਯੂਰੋ ਸੀ। ਬਾਅਦ 'ਚ ਫਿਰ ਪਿੱਛੋਂ ਮੈਨੂੰ ਮੰਗਵਾਉਣੇ ਪਏ ਜਦੋਂ ਡੋਂਕੀ ਲਾਈ ਸੀ। 1,30,000 ਰੁਪਏ ਇੱਧਰ ਦਾ ਮਤਲਬ ਮੰਗਵਾਇਆ, ਉੱਧਰ ਮੈਨੂੰ ਜਿਹੜੇ ਮਿਲੇ ਡਾਲਰ ਮਿਲੇ $955।
ਜ਼ਮੀਨ ਇਹ ਤੇ ਫਿਰ
ਜ਼ਮੀਨ ਤਾਂ ਭਾਈ ਆਹੀ 3 ਕੁ ਕਿੱਲੇ ਜੀ ਬਸ, 3 ਕੁ ਕਿੱਲੇ ਹੀ ਆ ਭਾਅ ਜੀ ਬਸ।
ਹਾਂਜੀ, ਬੜਾ ਔਖਾ ਨਾ ਪੈਸਾ, ਮਤਲਬ 40 ਲੱਖ ਰੁਪਈਆ।
ਬਹੁਤ ਔਖਾ ਭਾਈ, ਕਰਜ਼ਾ ਕੁਰਜ਼ਾ ਚੁੱਕ ਕੇ ਤੁਹਾਨੂੰ ਪਤਾ ਭੇਜਿਆ ਸੀ ਮੈਨੂੰ ਏਜੰਟ ਨਾ ਚਾਹੁੰਦਾ ਮਤਲਬ।
ਅੱਜ ਕੀ
ਪੈਸੇ ਜੋ ਭਾਈ ਜਿਹੜੇ ਮੇਰੇ ਲੱਗੇ, ਮੈਨੂੰ ਵਾਪਸ ਮਿਲ ਜਾਣ। ਮਤਲਬ ਮੈਂ ਤਾਂ ਇਹ ਕਹਿਣਾ ਚਾਹੁੰਦਾ ਭਾਈ, ਕੰਮ ਵਗੈਰਾ ਲੱਗੂਗਾ, ਫਿਰ ਉਹ ਤੋਂ ਬਾਅਦ ਟਰੱਕ ਦਾ ਲਾਇਸੈਂਸ ਲੁਸੈਂਸ ਬਣਾ ਕੇ ਉੱਥੇ ਕਮਾਈ ਕਰੂੰ, ਵਧੀਆ ਕਰੂੰਗਾ, ਆਪਣਾ ਫਿਊਚਰ ਵਧੀਆ ਸੈੱਟ ਕਰੂੰਗਾ। ਪਰ ਉਹ ਭਾਈ ਕਿਸਮਤ ਨੇ ਸਾਥ ਹੀ ਨਹੀਂ ਦਿੱਤਾ ਜੇ। ਭਾਈ ਫਾਈਲ ਲਾਈ ਕਿ ਕੈਨੇਡਾ ਦੀ ਦੋ ਵਾਰ, ਉਹ ਵੀ ਰਿਫਿਊਜ਼ਲ ਹੋ ਗਈ। ਆਸਟ੍ਰੇਲੀਆ ਦੀ ਲਾਈ, ਉਹ ਵੀ ਆਸਟ੍ਰੇਲੀਆ ਦੀ GT ਨਹੀਂ ਕਲੀਅਰ ਹੋਈ ਅਤੇ ਨਿਊਜ਼ੀਲੈਂਡ ਦੀ ਇੰਟਰਵਿਊ ਨਹੀਂ ਭਾਈ ਕਲੀਅਰ ਹੋਈ। ਅਤੇ ਉਹ ਤੋਂ ਬਾਅਦ ਫਿਰ ਇਟਲੀ ਦੇ ਕਾਗਜ਼ ਭਰੇ, ਆਹੀ ਮਤਲਬ ਵਰਕ ਵੀਜ਼ਾ। ਉਹ ਤੋਂ ਬਾਅਦ ਫਿਰ ਮਤਲਬ ਡੋਂਕੀ ਉੱਥੋਂ ਹੀ ਇਟਲੀ ਤੋਂ ਫਿਰ ਸਪੇਨ ਗਿਆ, ਰੂਟ ਸਪੇਨ ਤੋਂ ਫਿਰ ਅੱਗੇ ਡੋਂਕੀ ਲਾਈ, ਫਿਰ ਏਜੰਟ ਕੀਤਾ ਫਿਰ ਉੱਥੋਂ।
ਦਾ ਵਾ ਵੀ ਮੇਰਾ ਬੱਚਾ ਕਿਸੇ ਗਲਤ ਰਸਤੇ ਨਾ ਪੈ ਜੇ। ਉਸੇ ਗਲਤ ਰਸਤੇ ਤੋਂ ਬਚਾਉਣ ਮਾਰਾ ਹੀ ਇਹਨੂੰ ਫਿਰ ਆਪਾਂ ਵਿਦੇਸ਼ ਭੇਜਿਆ ਇਟਲੀ। ਜਦੋਂ ਇਟਲੀ ਗਿਆ ਵਾ, ਉੱਥੇ ਮਤਲਬ ਇਹਦੇ ਪੇਪਰ ਜਮ੍ਹਾਂ ਹੁੰਦੇ, ਜਿਹਨੂੰ ਪੇਪਰ ਜਮ੍ਹਾਂ ਨੂੰ ਕਿੱਟ ਕਹਿ ਦਿੰਦੇ ਆ ਕਿ ਕਿੱਟ ਜਮ੍ਹਾਂ ਹੁੰਦੀ ਆ। ਉਹ ਮਾਲਕ ਨੇ ਇਹਦੀ ਜਮ੍ਹਾਂ ਨਹੀਂ ਕਰਾਈ। ਮਾਲਕ ਕਹਿੰਦਾ ਮੇਰੇ 'ਤੇ ਕੇਸ ਚੱਲਦਾ, ਮੈਂ ਨਹੀਂ ਕਰਵਾ ਸਕਦਾ। ਇੱਥੇ 2 ਕੁ ਮਹੀਨੇ ਇਟਲੀ ਰਿਹਾ ਵਾ, ਫਿਰ ਇਹਨੇ ਸਪੇਨ, ਕਹਿੰਦਾ ਮੈਂ ਆਪਣੇ ਪੇਪਰ ਸਪੇਨ ਲਾ ਕਰਾ ਦਿੰਦਾ ਵਾ। ਸਪੇਨ ਗਿਆ ਉੱਥੋਂ ਇਹ। ਜਦੋਂ ਸਪੇਨ ਗਿਆ ਵਾ, ਸਪੇਨ ਵੀ ਇਹਨੂੰ ਡੇਟਾਂ ਮਿਲਦੀਆਂ ਰਹੀਆਂ, ਕਦੀ 2 ਮਿਲ ਗਈ, ਕਦੀ ਮਤਲਬ 10 ਮਿਲ ਗਈ, ਕਦੀ 12 ਮਿਲ ਗਈ। ਉੱਥੇ ਵੀ ਕੰਮ ਨਹੀਂ ਮਿਲਿਆ, 500-600 ਯੂਰੋ 'ਤੇ ਕੰਮ ਮਿਲਦਾ ਸੀ। 2 ਸਾਲ ਬਾਅਦ ਫਿਰ 10 ਲੱਖ ਰੁਪਈਆ ਮਿਲਦਾ ਉੱਥੇ, ਜੇ ਮਤਲਬ ਲਗਾਉਣਾ ਪੈਂਦਾ ਪੇਪਰ ਬਣਾਉਣ ਵਾਸਤੇ। ਜਦੋਂ ਫਿਰ ਉੱਥੇ ਵੀ ਇਹਦੀ ਗੱਲ ਨਹੀਂ ਬਣੀ, ਫਿਰ ਇਹਨੇ ਮਤਲਬ ਕੋਈ ਉੱਥੋਂ ਏਜੰਟ ਦਾ ਪਤਾ ਕਰਕੇ ਉੱਥੋਂ ਇਹਨੇ ਸੋਚਿਆ ਕਿ ਮੈਂ ਅਮਰੀਕਾ ਜਾਣਾ ਵਾ। ਉੱਥੇ ਦੀ ਏਜੰਟ ਨਾਲ ਗੱਲ ਹੋਈ, ਏਜੰਟ ਨੇ ਫਿਰ ਇਹਨੂੰ ਸਪੇਨ ਤੋਂ ਹੀ ਮਤਲਬ ਫਲਾਈਟ ਕਰਾਈ। ਹਾਂਜੀ ਜੀ, ਫਿਰ ਕੋਈ ਕੁਛ ਰਿਸ਼ਤੇਦਾਰਾਂ ਕੋਲ ਫੜੇ, ਕੁਛ ਘਰ 'ਤੇ ਲੋਨ ਲਿਆ, ਕੁਛ ਪੈਲੀ 'ਤੇ ਲੋਨ ਲਿਆ। 40 ਲੱਖ ਰੁਪਇਆ ਸਾਡਾ ਟੋਟਲ ਲੱਗ ਚੁੱਕਾ ਜੀ। ਅਤੇ ਬਾਕੀ ਫਿਰ ਉੱਥੋਂ ਸਪੇਨ ਤੋਂ ਇਹਨੂੰ ਸਲਵਾਡੋਰ ਲੈ ਕੇ ਗਏ। ਸਲਵਾਡੋਰ ਜਾ ਕੇ, ਸਲਵਾਡੋਰ ਜਦੋਂ ਗਏ, ਏਜੰਟ ਨੇ ਜਿੰਨੇ ਪੈਸੇ ਸਾਡੇ ਨਾਲ ਕੀਤੇ ਸੀ, ਉਹ ਤੋਂ 3 ਲੱਖ ਰੁਪਇਆ ਕਹਿੰਦੇ ਵੱਧ ਦਿਓ, ਜੇ ਨਹੀਂ ਵੱਧ ਦੇਣਾ ਤੁਹਾਡਾ ਬੇਟਾ ਅੱਗੇ ਨਹੀਂ ਤੋਰਾਂਗੇ। ਤੰਗ ਕਰਦੇ ਸੀ ਉਹ, ਫਿਰ ਉਹ ਵੀ ਦੇਣਾ ਪਿਆ ਜੀ, ਕਿਤੇ ਉਹ ਵੀ ਇੰਤਜ਼ਾਮ ਕਰਕੇ ਸਾਨੂੰ ਦੇਣਾ ਪਿਆ। ਉਸ ਤੋਂ ਬਾਅਦ ਚਲੋ ਫਿਰ ਸਲਵਾਡੋਰ ਤੋਂ ਇਹਨੂੰ ਗੁਆਟਾਮਾਲਾ ਲੈ ਕੇ ਗਏ ਆ, ਉੱਥੋਂ ਮੈਕਸੀਕੋ, ਕੈਨੀਗਨ ਆ ਇੱਕ ਮੈਕਸੀਕੋ, ਉੱਥੋਂ ਫਿਰ ਇਹਨਾਂ ਫਲਾਈਟ ਕਰਾਈ ਤੇਜੋਆਣਾ ਬਾਰਡਰ ਦੀ। 30 ਤਰੀਕ ਨੂੰ ਇਹਨੇ ਬਾਰਡਰ ਪਾਰ ਕੀਤਾ ਜੀ, 30 ਜਨਵਰੀ ਨੂੰ। ਜਿਸ ਦਿਨ ਇਹਨੇ ਉਹ ਬਾਰਡਰ ਪਾਰ ਕੀਤਾ ਵਾ ਤੇਜੋਆਣਾ ਅਮਰੀਕਾ ਦਾ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ। ਸਾਨੂੰ ਪਤਾ ਵੀ ਨਹੀਂ ਸੀ ਸਾਡਾ ਬੱਚਾ ਕਿੱਥੇ ਆ, ਕਿੱਥੇ ਨਹੀਂ, ਕਿਹੜੇ ਹਾਲਾਤਾਂ ਦੇ ਵਿੱਚ ਆ। ਉਹ ਤੋਂ ਬਾਅਦ ਜਦੋਂ ਫਿਰ ਇਹ 17, 18 ਦਿਨ ਬਾਅਦ ਆਪਾਂ TV 'ਤੇ ਨਿਊਜ਼ ਵੇਖੀ ਕਿ ਹਰਮਨਜੋਤ ਬਟਾਲਾ ਲਿਖਿਆ ਆ ਰਿਹਾ ਸੀਗਾ, ਪੰਜਾਬ, 22 ਸਾਲ ਉਮਰ। ਫਿਰ ਉਸ ਤੋਂ ਹੀ ਹਿਸਾਬ ਜਿਹਾ ਲਗਾ ਲਿਆ ਕਿ ਸਾਡਾ ਹੀ ਬੇਟਾ।